ਸਤਿ ਸ੍ਰੀ ਅਕਾਲ। ਮੈਨੂੰ ਤੁਸੀਂ ਜਾਣਦੇ ਆ ਮੈਂ ਕੌਣ ਆ, ਤੇ ਬਾਕੀ ਫਰੈਂਡ ਮੈਂ ਤੁਹਾਨੂੰ ਅੱਜ ਸਰਪ੍ਰਾਈਜ਼ ਦੇਣਾਗਾ ਤੇ ਸਰਪ੍ਰਾਈਜ਼ ਮੈਂ ਤੁਹਾਨੂੰ ਦੇਣ ਲੱਗੀ ਆ ਜੀ, ਤੇ ਤੁਸੀਂ ਮੈਨੂੰ ਵਧਾਈਆਂ ਜ਼ਰੂਰ ਦਿਓ ਤੇ ਮੇਰੀ ਵੀਡੀਓ ਇੰਨੀ ਸ਼ੇਅਰ ਕਰ ਦਿਓ, ਇੰਨੀ ਸ਼ੇਅਰ ਕਰ ਦਿਓ, ਮੈਂ ਕਹਿੰਦੀ ਆ ਲੋਕ ਨਾ ਲੋਕਾਂ ਦੇ ਫੋਨ ਭਰ ਦਿਓ ਤੁਸੀਂ ਸਾਰਿਆਂ ਦੇ ਵੀ Kirna ਨਾ ਫਰੈਂਡ ਅੱਜ ਦਿਖਾਵਾਂ ਸਰਪ੍ਰਾਈਜ਼। ਫਰੈਂਡ ਤੁਹਾਡਾ ਪਿਆਰ ਆ ਸਾਰਿਆਂ ਦਾ, ਜਿੰਨੇ ਵੀ ਮੇਰੇ ਇੰਸਟਾਗ੍ਰਾਮ ਤੇ ਮੇਰਾ ਪਰਿਵਾਰ ਹੈ, ਜਿੰਨੇ ਵੀ ਮੇਰੇ ਯੂਟਿਊਬ ਤੇ ਮੇਰਾ ਪਰਿਵਾਰ ਹੈ, ਇਹ ਸਾਰਾ ਤੁਹਾਡਾ ਪਿਆਰ ਹੈ ਜੀ। ਜੇ ਤੁਸੀਂ ਮੇਰੀ ਬਾਂਹ ਫੜੀ ਆ ਤੇ ਪ੍ਰਮਾਤਮਾ ਨੇ ਵੀ ਮੇਰੀ ਬਾਂਹ ਫੜੀ ਹੈ ਜੀ, ਠੀਕ ਹੈ। ਤੇ ਬਾਕੀ ਤੁਹਾਡਾ ਪਿਆਰ ਆ ਜੀ। ਫਰੈਂਡ ਵੱਡੀ ਅਲਮਾਰੀ ਲਿਆਈ ਆ ਮੈਂ, ਮੇਰੀ ਉਹ ਲੋਹੇ ਦੀ ਅਲਮਾਰੀ ਟੁੱਟ ਗਈ ਸੀਗੀ, ਬਹੁਤ ਜ਼ਿਆਦਾ ਬੇਕਾਰ ਹੋ ਗਈ ਸੀਗੀ, ਤੇ ਫਰੈਂਡ ਹੁਣ ਮੈਂ ਨਵੀਂ ਲਿਆਈ ਆ। ਤੇ ਹੁਣ ਸਾਡਾ ਤੋਰੀ ਮਾੜਾ ਜਿਹਾ ਮੈਂ ਕਰ ਦਿੰਦੀ ਆ ਆਹ, ਤੇ ਬਾਕੀ ਤੁਹਾਨੂੰ ਮੈਂ ਦਿਖਾ ਦੂੰਗੀ ਵੀ ਤੋਰੀ ਇਹ ਆ ਪੱਟ ਪੱਟ ਕਰੂਗਾ ਤੁਹਾਡੀ, ਤੁਹਾਡੀ ਨਹੀਂ ਸੱਚ ਅਲਮਾਰੀ ਦੀ ਫਰੈਂਡ, ਸੌਰੀ ਯਾਰ। ਤੇ ਦਿਖਾਉਂਦਾ ਤੁਹਾਨੂੰ ਸਾਡਾ ਤੋਰੀ ਕਿਵੇਂ ਕਰਦਾ ਕੰਮ ਧੰਦੇ। ਤੇ ਇਹ ਪਹੁੰਚ ਗਿਆ ਜੀ, ਐਂਟਰੀ ਹੋ ਗਈ ਤੋਰੀ ਦੀ, ਉਹ ਹੋ ਗਈ। ਬੱਲੇ ਬੱਲੇ, ਚੱਕ ਦੇ ਫੱਟੇ, ਚੱਕ ਦੇ ਬਾਬੂ ਵੇ ਚਾਚਾ ਵੇ ਫੋਟੇ, ਕਮਲਾ ਹੋ ਗਿਆ ਫਰੈਂਡ। ਤੇ ਇਹ ਹੋ ਗਿਆ ਸਾਡਾ ਮੁੰਡਾ ਕਮਲਾ। ਤੇ ਤੁਸੀਂ ਫਰੈਂਡ ਵਧਾਈਆਂ ਜ਼ਰੂਰ ਦਿਓ ਮੈਨੂੰ, ਵੀਡੀਓ ਮੇਰੀ ਸ਼ੇਅਰ ਕਰ ਦਿਓ ਪਲੀਜ਼। ਤੇ
ਇਹ ਆਈ ਹੈ ਜੀ, ਇਹ ਰੇਟ ਪਤਾ ਕਿੰਨਾ ਰੇਟ ਇਹ ਆਈ ਹੈਗੀ ਹੈ?
ਇਹ ਆਈ,
ਘੱਟੋ ਘੱਟ ਵੀਹ ਹਜ਼ਾਰ ਰੁਪਏ।
ਤੁਸੀਂ ਬਾਕੀ ਰੇਟ ਦੱਸ ਦਿਓ ਸਾਨੂੰ, ਮਹਿੰਗੀ ਤਾਂ ਨਹੀਂ ਲਾਈ ਅਲਮਾਰੀ? ਅਲਮਾਰੀ ਬਹੁਤ ਘੈਂਟ ਆ ਜੀ, ਬਠਿੰਡੋਂ ਲਿਆਂਦੀ ਆ। ਤੇ ਹੁਣ ਸਾਨੂੰ ਜਿਨ੍ਹਾਂ ਦੇ ਅਸੀਂ ਅਲਮਾਰੀ ਲਿਆਏ ਆ ਉਹੀ ਸਾਨੂੰ ਬੁਲਾਈ ਜਾਂਦੇ ਆ, ਕਹਿੰਦੇ ਸਾਡੀ ਤੁਸੀਂ ਹੁਣੇ ਹੀ ਦੁਕਾਨ ਤੇ ਆਓ, ਸ਼ਾਪ ਤੇ ਸਾਡੀ, ਤੇ ਸਾਡੀ ਪ੍ਰਮੋਸ਼ਨ ਕਰਕੇ ਜਾਓ। ਤੇ ਆਪਾਂ ਬਸ ਅਲਮਾਰੀ ਅੰਦਰ ਰੱਖ ਕੇ,
ਤੁਹਾਡਾ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ।
ਜਿਹੜੇ ਸਾਨੂੰ ਇੰਨਾ ਪਿਆਰ ਦਿੰਦੇ ਆ ਤੁਸੀਂ ਭੈਣ ਭਰਾ, ਸਤਿਕਾਰ ਦਿੰਦੇ ਹੋ, ਸਪੋਰਟ ਕਰਦੇ ਹੋ ਸਾਡੀ। ਤੇ
ਬਹੁਤ ਸੋਹਣੀ ਹੈ।
ਸੋਹਣੀ ਆ, ਦੇਖਦਾ ਅੰਦਰ ਦਿਖਾ ਸਾਰੇ ਸਾਰੇ ਸਾਰੇ। ਹਾਂ ਦੇਖੋ ਫਰੈਂਡ, ਤੇ ਇਹ ਆ ਗਿਆ ਜੀ ਨੀਚੇ ਵਾਲਾ।
ਦੇਖੋ ਜੀ, ਇਹ ਬੋਰਡ ਦੀ ਲੈ ਕੇ ਆਏ ਆ, ਪਰ ਉਹ ਦੂਜੀ ਹੈ ਨਹੀਂ, ਹੁੰਦੇ ਨਾ ਗੋ- ਗੱਤੇ ਵਾਲੀ ਹੁੰਦੀ ਹੈ ਜੀ, ਵਿੱਚ ਗੱਤਾ ਭਰਿਆ ਹੁੰਦਾ, ਉਹ ਨਹੀਂ ਹੈ ਇਹ।
ਸਾਰੇ ਖਾਨੇ ਖੋਲ ਕੇ ਦਿਖਾ।
ਦੇਖੋ,
ਦੇਖੋ ਫਰੈਂਡ ਤੁਹਾਨੂੰ ਜਮਾ,
ਇੱਕ ਦੋ ਐਂਡ ਤਿੰਨ, ਅੰਦਰ ਵੀ ਹੈ ਛੋਟੀ ਜਿਹੀ ਤਿਜੋਰੀ।
ਤੇ
ਠੀਕ ਹੈ ਜੀ।
ਬਾਕੀ ਸ਼ੀਸ਼ਾ ਲੱਗਿਆ ਫਰੈਂਡ, ਇੱਧਰ ਦੇਖ ਸਕਦੇ ਹੋ ਤੁਸੀਂ।
ਬਾਕੀ ਨੀਚੇ ਹੈਗਾ ਵਧੀਆ,
ਸ਼ੀਸ਼ੇ ਸ਼ੀਸ਼ੇ ਦੇ ਵਿੱਚ ਮੈਂ ਵੀਡੀਓ ਬਣਾਇਆ ਕਰੂੰਗੀ ਖੜ ਖੜ ਕੇ। ਬਾਕੀ ਨੀਚੇ ਵਧੀਆ ਕੰਬਲ ਕੁੰਬਲ ਰੱਖਣ ਨੂੰ, ਕਿਉਂਕਿ ਤੁਹਾਨੂੰ ਪਤਾ ਹੁਣ ਮੇਰੇ ਭੈਣ ਭਰਾ ਮੈਨੂੰ ਗਿਫਟ ਭੇਜਦੇ ਰਹਿੰਦੇ ਆ ਫਰੈਂਡ, ਮੇਰੇ ਕੋਲੇ ਹੋ ਜਾਂਦੇ ਆ ਬਾਹਲੇ ਗਿਫਟ, ਤੇ ਫਿਰ ਮੈਂ ਗਿਫਟ ਇਹਨਾਂ ਅਲਮਾਰੀ ਦੇ ਵਿੱਚ ਰੱਖਿਆ ਕਰੂੰਗੀ।
ਬਹੁਤ ਵਧੀਆ ਅਲਮਾਰੀ ਹੈ ਜੀ।
ਆਹ ਦੇਖ ਸਕਦੇ ਹੋ ਤੁਸੀਂ ਹੈਂਗਰ ਫੈਂਗਰ ਸਾਰੇ ਕੁਛ। ਅਸੀਂ ਇਹਨੂੰ ਹੁਣ ਜਚਾ ਦਿੰਨੇ ਆ ਜੀ ਅੰਦਰ। ਬਾਕੀ ਤੁਸੀਂ ਦੱਸ ਦਿਓ ਵੀ ਅਸੀਂ ਮਹਿੰਗੀ ਤਾਂ ਨਹੀਂ ਲਿਆਏ ਕਿਤੇ।
ਉਹ ਸੱਚ ਲੰਡਨ ਵਾਲੇ ਕਹਿ ਰਹੇ ਸੀਗੇ ਮਾ ਮਾਤਾ ਦਾ ਮੰਦਿਰ ਕਹਿੰਦੇ ਲੰਡਨ ਭੇਜ ਦੇਣਗੇ।
ਤੇ ਬਈ ਮੈਨੂੰ ਤਾਂ
ਹਾਂ, ਕੋਈ ਗੱਲ ਨਹੀਂ, ਮੈਂ ਪੁੱਛ ਕੇ ਦੱਸੂੰਗਾ ਜੀ। ਮੈਂ ਪੁੱਛਿਆ ਸੀਗਾ ਉਹਨਾਂ ਨੂੰ ਤੇ ਬੀਜੀ ਸੀਗੇ, ਉਹ ਦੱਸਿਆ ਨਹੀਂ ਉਹਨਾਂ ਨੇ।
ਮਨ
ਦੱਸਾਂਗੇ, ਤੁਹਾਨੂੰ ਦੱਸਾਂਗੇ। ਅਲਮਾਰੀ ਬਹੁਤ ਸੋਹਣੀ ਹੈ ਜੀ।
ਅੱਗੇ ਮੈਂ ਤੁਹਾਨੂੰ ਅਲਮਾਰੀ ਤੁਸੀਂ ਦੱਸਿਓ ਜੀ ਕਿੱਡੀ ਕੁ ਸੋਹਣੀ ਅਲਮਾਰੀ ਆ। ਮੈਂ ਤੁਹਾਨੂੰ ਬੈਕ ਸਾਈਡ ਵੀ ਦਿਖਾਉਂਦੀ ਆ। ਅਲਮਾਰੀ ਬਹੁਤ ਵੱਡੀ ਆ, ਖੁੱਲੀ ਡੁੱਲੀ ਅਲਮਾਰੀ ਆ ਜੀ, ਕੋਈ ਆਏ ਨਹੀਂ ਹੈਗਾ। ਹੁਣ ਅਸੀਂ ਕਿਸੇ ਬੰਦੇ ਨੂੰ ਸੱਦਦੇ ਆ ਬਾਹਰੋਂ,
ਭਾਰੀ ਬਹੁਤ ਹੈ, ਇੱਕ ਤਾਂ ਅੰਦਰ ਰਖਵਾਵਾਂਗੇ।
ਤੇ ਇਹ ਕਹਿੰਦਾ ਰੱਖੀ ਨਹੀਂ ਜਾਣੀ। ਵੈਸੇ ਇਹਦੇ ਟਾਇਰ ਲੱਗੇ ਹੋਏ ਨੇ ਤੇ ਰੱਖੀ ਵੀ ਜਾ ਸਕਦੀ ਆ, ਪਰ ਇਹ ਅੰਨਾ ਮੈਂ ਰੋਟੀਆਂ ਨਹੀਂ ਖਾਧੀਆਂ ਅੱਜ, ਮੈਂ ਰੋਟੀ ਖਾਈ ਜਾਂਦੀ ਜਦੋਂ ਮੈਂ।
ਭਾਰੀ ਬਹੁਤ ਆ। ਦੋ ਆਇਆ, ਤੂੰ ਨਾਲ ਲੱਗ ਨਾ ਮੇਰੇ, ਆਇਆ ਮੇਰੇ ਨਾਲ ਲੱਗ ਆਇਆ, ਮੇਰੇ ਨਾਲ ਲੱਗ।
ਬਾਕੀ ਮੈਂ ਬਾਕੀ ਮੈਂ ਇੰਸਟਾਗ੍ਰਾਮ ਤੇ ਵੀਡੀਓ ਪਾਈ ਆ, ਤੁਸੀਂ ਉੱਥੇ ਜ਼ਰੂਰ ਮੈਨੂੰ ਕੁੰਜੀ ਲੋਂਜੀ ਲੇਸ਼ਨ ਕਿਉਂ ਸਾਰੇ ਜਾਣੇ। ਤੇ ਲਾਈ ਬਹੁਤ ਔਖੀ ਆ, ਹੈ ਇਹ ਲੱਕੜ ਦੀ ਆ ਤੇ ਹੈ ਵਧੀਆ ਵਾਲੀ ਆ ਲੱਕੜ ਵੀ। ਉਹ ਕਹਿੰਦਾ ਭਾਈ ਕਹਿੰਦਾ ਕੋਈ ਮਾੜੀ ਧੀੜੀ ਮਾੜੀ ਧੀੜੀ ਚੀਜ਼ ਨਹੀਂ ਹੈਗੀ।
ਰੇਟ ਤਾਂ ਹੈਗਾ ਜੀ ਘੱਟੋ ਘੱਟ ਪੱਚੀ ਹਜ਼ਾਰ ਰੁਪਏ ਮੰਗਿਆ ਸੀ, ਸਾਨੂੰ ਦਿੱਤੀ ਹੈ ਨਹੀਂ। ਕਿੰਨੀ ਦਿੱਤੀ ਆ ਉਹ ਪੁਰਾਣੀ ਅਲਮਾਰੀ ਕੱਟ ਕੇ?
ਪੰਜ ਹਜ਼ਾਰ ਦੀ ਪੁਰਾਣੀ ਅਲਮਾਰੀ ਰੱਖੀ ਉਹਨਾਂ ਨੇ।
ਹੂੰ
ਤੇ ਸੋਹਣੀ ਅਲਮਾਰੀ। ਤੇ ਆ ਆ ਗਿਆ ਸਾਡਾ ਗੁੱਲੂ।
ਸਤਾਰਾਂ ਅਠਾਰਾਂ ਹਜ਼ਾਰ ਦੀ ਪਈ।
ਗੁੱਲੂ ਨੇ ਸਾਡੇ ਨੇ ਹੁਣ ਦੇਖੀ ਅਲਮਾਰੀ।
ਨਕਸ਼ੇ ਦਿਖਾ ਗੁਰੂ, ਨਕਸ਼ੇ ਗੁਰੂ, ਨਕਸ਼ੇ ਦਿਖਾ। ਇੱਧਰ ਦੇਖੋ, ਉਧਰ ਕੈਮਰੇ।
ਨਹੀਂ ਜੀ, ਆਪਾਂ ਜਮਾ ਝੂਠ ਨਹੀਂ ਬੋਲਦੇ, ਸਸਤੀ ਆ ਅਲਮਾਰੀ, ਕੋਈ ਜ਼ਿਆਦਾ ਮਹਿੰਗੀ ਨਹੀਂ।
ਹਾਂ, ਅਲਮਾਰੀ ਪੁਰਾਣੀ
ਪੰਜ ਹਜ਼ਾਰ ਦੀ ਕੱਟ ਕੇ ਤੇ ਨਾਲ ਨੌ ਹਜ਼ਾਰ ਰੁਪਇਆ ਦਿੱਤਾ। ਪੰਜ ਹਜ਼ਾਰ ਦੀ ਪੁਰਾਣੀ ਕੱਟੀ ਆ ਤੇ ਨੌ ਹਜ਼ਾਰ ਰੁਪਇਆ ਨਾਲ ਨਾਲ ਦੇਤਾ ਜੀ। ਸਣੇ ਕਿਰਾਇਆ ਲੈ ਲਿਆ ਉਹਨਾਂ ਨੇ।
ਇਹਦੇ ਵਿੱਚ।
ਹਾਂ ਹਾਂ, ਕੁਛ ਵੀ ਰੱਖ ਲਿਓ ਪੁੱਤ, ਤੁਹਾਡੇ ਕੋਲ ਹੀ ਆ।
ਪਰੇ ਗੁੱਲੂ,
ਵਾਹ ਬਈ ਵਾਹ।
ਪਰੇ ਪਰੇ।
ਤੇ
ਸਹੀ ਆ ਨਾ ਮੰਮੀ?
ਹੂੰ
ਹੁਣ ਅਸੀਂ ਉਸੇ ਦੁਕਾਨ ਦੀ ਪ੍ਰਮੋਸ਼ਨ ਕਰਨ ਜਾ ਰਹੇ ਹਾਂ।
ਹੁਣ ਅਸੀਂ ਜਾ ਰਹੇ ਹਾਂ ਉਸੇ ਦੁਕਾਨ ਦੀ ਪ੍ਰਮੋਸ਼ਨ ਕਰਨ। ਉਹਨਾਂ ਦਾ ਦੋ ਵਾਰੀ ਫੋਨ ਆ ਗਿਆ, ਕਹਿੰਦੇ ਤੁਸੀਂ ਆ ਜਾਓ, ਤੇ ਸਾਨੂੰ ਪਤਾ ਨਹੀਂ ਸੀਗਾ ਕਹਿੰਦੇ। ਤੇ ਚਲੋ ਦੇਖਦੇ ਹਾਂ ਆਪਾਂ ਕੀ ਕੁਛ ਕਰਦੇ ਆ, ਕੀ ਗੱਲਬਾਤ ਨਹੀਂ ਕਰਦੇ। ਉਹ ਡਿੱਗ ਪਈ ਸਾਡੀ ਕੁੜੀ। ਆ ਗੱਦਿਆਂ ਨਾਲ ਲਾਈ ਆ ਜੀ, ਗੱਦੇ ਅੰਦਰੋਂ ਚੱਕੇ ਆ। ਜੇ ਕਿਸੇ ਦਾ ਇਹਦੇ ਵਿੱਚ ਗੱਦਾ ਹੈਗਾ ਤਾਂ ਸਿਆਣ ਲਓ ਭਾਈ, ਤੁਹਾਡਾ ਵਾਪਸ ਕਰ ਆਵਾਂਗੇ।
ਆਸੇ ਉੱਪਰ ਹੋਏ ਰੇਟ ਪਾਉਗੇ, ਰੇਟ ਪਾਉਗੇ ਗੱਡਿਆਂ ਦੇ।
ਰੇੜਾ ਰੇੜ ਵਾਲੀ ਕਿਹੜੀ ਗੱਲ ਆ, ਜਿਹਦੇ ਹੈਗੇ ਆ ਦੇ ਕੇ ਆਓ। ਤੁਹਾਡੀ ਆਦਤ ਆ ਚੀਜ਼ ਚੱਕਣ ਦੀ। ਤੇ ਚੰਗਾ ਹੋ ਗਿਆ, ਬਹੁਤ ਮਜ਼ਾ ਆਏਗਾ, ਮਜ਼ਾ ਆ ਗਿਆ ਬੋਲੋ ਹਮੜਰ ਕੇ। ਤੇ ਇੱਧਰ ਮੇਰਾ ਗੁੱਲੂ ਨੇ ਚੱਕ ਲਿਆ ਜੀ ਗੱਦਾ, ਦੇਖੋ। ਤੇ ਮੈਂ ਹਜੇ ਰੋਟੀ ਖਾਣੀ ਆ ਜੀ, ਰੋਟੀ ਮੈਂ ਖਾਈ ਜਾਂਦੀ ਸੀ।
ਤੇ ਉਧਰ ਆ, ਇਹ ਲੇਬਰ ਵਾਸਤੇ, ਮੈਂ ਲੇਬਰ ਵਾਸਤੇ, ਲੇਬਰ ਵਾਸਤੇ ਇੱਥੇ।
ਤੇ ਹੈਂ ਤੇ ਆਹ ਦੇਖੋ ਸਾਡੀ ਪੁਰਾਣੀ ਅਲਮਾਰੀ ਦਾ ਸਮਾਨ, ਹੁਣ ਇਹ ਚੱਕਾਂਗੇ। ਜੇ ਕੋਈ ਕੰਮ ਦੀ ਚੀਜ਼ ਹੋਈ ਤਾਂ ਇਹ ਚੋਂ ਰੱਖ ਲਾਂਗੇ, ਤੇ ਜੇ ਕੋਈ ਕਲੀਰੇ ਬੰਨ੍ਹਦੇ ਵੇ ਸੱਚ ਕਲੀਰੇ। ਮੇਰੀ ਰੋਟੀ ਤੂੰ ਖਾਇਆ ਸਾਰੀ ਆਹੋ, ਮੈਂ ਕੀ ਖਾਊਂਗਾ?
ਡੈਵਲਾਂ ਦੇ ਨਾਲ ਬੋਲ।
ਬਈ ਡੈਵਲਾਂ ਦੇ ਨਾਲ ਨਾ ਬੋਲ, ਵੇਖ ਉੱਥੇ ਰਾਹ ਦੇ ਵਿੱਚ ਕੋਈ ਹੈਗਾ ਤਾਂ, ਤੇ ਅਗਲੇ ਨੂੰ ਕਹਿ ਬਾਈ ਅਲਮਾਰੀ ਰਖਾ ਸਾਡੀ। ਮਾੜੀ ਜਿਹੀ ਇੱਕ ਵਾਰੀ ਬਰਾਂਡੇ 'ਚ ਹੋ ਗਈ ਫਿਰ ਤਾਂ ਕਰ ਲਾਂਗੇ।
ਕਿੱਥੇ ਹੋ ਜੂਗੀ ਯਾਰ, ਦੋ ਜਣ ਕਿੱਥੇ ਹੋ ਜੂਗੀ ਯਾਰ?
ਆ ਬੇਟਾ ਰੇੜੀ ਲੱਗੇ ਆ।
ਟਾਈਮ ਲੱਗਿਆ, ਉਹ ਦੇਖ ਨਾ ਉਧਰ ਕੀ ਆ, ਉਹ ਦੇਖ।
ਕੀ ਲੱਗਿਆ?
ਉਹਦੇ ਵਿੱਚ ਕਿੱਥੋਂ ਵੜ ਜੂਗੀ? ਕਿੱਥੇ ਸੱਤ ਫੁੱਟ ਆ, ਕਿੱਥੇ ਛੇ ਫੁੱਟ ਤੱਕ ਹੋ ਗੇਟ ਆ।
ਤੇ ਹੁਣ ਕਿਵੇਂ ਵੜੂਗੀ ਇਹ?
ਤੇ ਟੇਢੀ ਕਰਕੇ ਜਾਊਗੀ, ਐ ਨਹੀਂ ਜਾਣਗੀ। ਇੱਕ ਵਾਰੀ ਇੱਥੇ ਲਾ ਦਾਂਗੇ ਸ਼ੀਸ਼ੇ ਕੋਲੇ, ਅੰਕਲ ਆਊਗਾ ਤੇ ਆਪਣੇ ਰੱਖ, ਉਹ ਅੰਕਲ ਨਾਲ।
ਹਾਂ, ਤੇ ਉਹ ਤਾਂ ਆਊਗਾ ਚਾਰ ਪੰਜ ਦਿਨਾਂ ਨੂੰ।
ਕੋਈ ਨਾ, ਇੱਥੇ ਪਈ ਜਾਊਗੀ।
ਤੇ
ਅਲਮਾਰੀ ਦੱਸੋ, ਸੋਹਣੀ ਹੈ ਜੀ, ਮੰਮੀ ਦੀ ਚੁਆਇਸ।
ਮੇਰੀ ਪਸੰਦ ਆ ਜੀ ਇਹ, ਮੈਨੂੰ ਕਲਰ ਵਧੀਆ ਲੱਗਿਆ ਫਰੈਂਡ ਇਹ, ਮੈਂ ਕਿਹਾ ਚੱਲ ਇਹੀ ਦੇਖਦੇ ਹਾਂ ਅੱਜ। ਤੇ ਲੈ ਹੁਣ ਮਾੜਾ ਜਿਹਾ ਮੈਨੂੰ ਵੀ ਦਿਖਾ ਦੇ, ਮੈਂ ਵੀ ਚਾਂਪੜਾ ਪਾ ਲਾਂ ਮਾੜੀਆਂ ਮੋਟੀਆਂ।
ਆਹ ਹੈ, ਆਹ ਹੈ, ਆਹ ਹੈ।
ਸਿੱਖ ਲੈ ਕਲੇਰੀਆ ਮੋਰਾ ਵੇ ਤੁਰਨਾ ਤੋਰ ਪੰਜਾਬਣ ਦੀ, ਸਿੱਖ ਲੈ ਕਲੇਰੀਆ ਮੋਰਾ ਵੇ ਚੱਲਣਾ ਵੇ ਤੁਰਨਾ ਵੇ ਤੁਰਨਾ ਤੋਰ ਪੰਜਾਬਣ ਦੀ, ਸਿੱਖ ਲੈ ਕਲੇਰੀਆ। ਖੁਸ਼ੀ ਤਾਂ ਹੋਣੀ ਚਾਹੀਦੀ ਹੈ ਜਦੋਂ ਚੀਜ਼ ਆਈ ਹੈ ਘਰੇ, ਹਨਾ। ਮੈਨੂੰ ਬਹੁਤ ਖੁਸ਼ੀ ਆ ਮੇਰੀ ਅਲਮਾਰੀ। ਤੇ ਇੱਧਰ ਲੱਗਿਆ ਸ਼ੀਸ਼ਾ, ਵੂ ਸ਼ੀਸ਼ਾ ਵੀ ਬਾਲਾ ਸੋਹਣਾ, ਇੱਥੇ ਵੀ ਗੰਜਾ ਗੰਜਾ। ਹਾਏ ਕਿੰਨਾ ਭੈੜਾ ਲੱਗਦਾ ਨਾ ਮੇਰਾ ਮੱਥਾ, ਚੱਲ ਕੋਈ ਨਾ। ਤੇ ਚਲੋ ਠੀਕ ਆ ਫਰੈਂਡ, ਤੇ ਵਧਾਈਆਂ ਜ਼ਰੂਰ ਦਿਓ ਸਾਨੂੰ, ਠੀਕ ਆ। ਤੇ ਅਲਮਾਰੀ ਦੀਆਂ ਮੇਰੀ ਦੀਆਂ।
ਬਹੁਤ ਸੋਹਣੀ ਹੈ, ਬਹੁਤ ਸੋਹਣੀ ਹੈ ਬਾਤ।
ਮੇਰੇ ਚੈਨਲ ਨੂੰ ਲਾਇਕ, ਕਮੈਂਟ, ਸਬਸਕ੍ਰਾਈਬ ਸਬਸਕ੍ਰਾਈਬ ਕਰ ਲਓ ਫਰੈਂਡ ਜ਼ਰੂਰ ਚੈਨਲ ਨੂੰ ਆਪਣੇ ਨੂੰ, ਤੇ ਵਧਾਈਆਂ ਜ਼ਰੂਰ ਦਿਓ, ਠੀਕ ਹੈ। ਤੇ ਤੁਹਾਨੂੰ ਲਵ you ਆ ਬਾਹਰ ਵਾਲਿਓ, ਟਰੱਕ ਭਰ ਕੇ ਜਿੰਨੇ ਵੀ ਮੇਰੇ ਭੈਣ ਭਰਾ ਬਾਹਰ ਅਮਰੀਕਾ, ਕੈਨੇਡਾ, ਬਠਿੰਡੇ, ਇੱਧਰ ਜਲੰਧਰ, ਇੱਧਰ ਕੀ ਮੋਗੇ, ਲੁਧਿਆਣੇ, ਜਿੰਨੇ ਵੀ ਯਾਰ ਤੁਸੀਂ ਸਾਰੇ ਮੇਰੇ ਫਰੈਂਡ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਲਵ you truck ਭਰ ਕੇ Kirna bathinda ਵੱਲੋਂ।